Kapil Sharma ਦੇ ਹੱਕ 'ਚ ਆਈ ਸਿਨੇ ਵਰਕਰਜ਼ ਐਸੋਸੀਏਸ਼ਨ, ਕੇਂਦਰ ਸਰਕਾਰ ਤੋਂ ਦਖਲ ਦੀ ਕੀਤੀ ਮੰਗ, ਕਿਹਾ ਕੈਨੇਡਾ ਦੇ ਪੀਐਮ ਨਾਲ ਗੱਲਬਾਤ ਕਰ ਕਪਿਲ ਤੇ ਉਸਦੇ ਕੈਫੇ ਦੀ ਸੁਰੱਖਿਆ ਬਣਾਈ ਜਾਵੇ ਯਕੀਨੀ। ਕਪਿਲ ਦੇ ਕੈਫੇ ਤੇ ਫਾਇਰਿੰਗ ਨੂੰ ਲੈ ਕੇ ਆਪ ਨੇ ਘੇਰੀ ਬੀਜੇਪੀ, ਘਟਨਾ ਲਈ ਕੇਂਦਰ ਤੇ ਗੁਜਰਾਤ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ, ਕਿਹਾ ਲਾਰੈਂਸ ਬਿਸ਼ਨੋਈ ਨੂੰ ਗੁਜਰਾਤ 'ਚ ਦਿੱਤੀ ਹੋਈ ਹੈ ਪਨਾਹ। ਸੰਸਦ ਭਵਨ ਦੇ ਬਾਹਰ ਮੇਣੋ ਮੇਣੀ ਹੋਏ ਰਵਨੀਤ ਬਿੱਟੂ ਤੇ ਗੁਰਜੀਤ ਔਜਲਾ। ਰਾਹੁਲ ਗਾਂਧੀ ਦੇ ਦਾਅਵਿਆਂ ਦਾ ਹਵਾਲਾ ਦਿੰਦਿਆਂ ਔਜਲਾ ਬੋਲੇ, ਬੀਜੇਪੀ ਨੇ ਚੋਣਾਂ 'ਚ ਕੀਤੀ ਧਾਂਦਲੀ, ਤਾਂ ਬਿੱਟੂ ਬੋਲੇ, ਆਪਣੀ ਹਾਰ ਕਰਕੇ ਬੌਖਲਾਈ ਕਾਂਗਰਸ। ਚੋਣ ਕਮਿਸ਼ਨ ਤੇ ਵਰੇ ਪ੍ਰਿਯੰਕਾ ਗਾਂਧੀ, ਬੋਲੇ ਰਾਹੁਲ ਦੇ ਦਾਅਵਿਆਂ ਦੀ ਜਾਂਚ ਤਾਂ ਕਰਵਾ ਲਵੇ ਕਮਿਸ਼ਨ, ਬਿਨਾਂ ਪੜਤਾਲ ਦੇ ਕਿਵੇਂ ਕਹਿ ਸਕਦੇ ਨੇ ਕਿ ਦਾਅਵੇ ਗਲਤ। ਉਦਯੋਗਿਕ ਖੇਤਰ ਲਈ ਸੈਕਟਰਵਾਰ ਕਮੇਟੀਆਂ ਦੀ ਸ਼ੁਰੂਆਤ, cm mann ਤੇ ਕੇਜਰੀਵਾਲ ਬੋਲੇ ਪੰਜਾਬ 'ਚ ਉਦਯੋਗਪਤੀਆਂ ਨੂੰ ਨਹੀਂ ਆਉਣ ਦੇਵਾਂਗੇ ਕੋਈ ਪਰੇਸ਼ਾਨੀ, ਈਜ਼ ਆਫ ਡੂਇੰਗ ਬਿਜ਼ਨਸ ਤੇ ਦਿੱਤਾ ਜ਼ੋਰ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਰੱਖੜੀ ਦਾ ਤਿਉਹਾਰ ਹੈ ਔਰ ਜਦੋਂ ਰੱਖੜੀ ਦੇ ਤਿਉਹਾਰ ਤੇ ਬੰਦ ਦੀ ਕਾਲ ਦੇ ਦਿੱਤੀ ਜਾਵੇ, ਖਾਸ ਕਰਕੇ ਟਰਾਂਸਪੋਰਟ ਮਹਿਕਮੇ ਦੇ ਵਿੱਚ ਬੱਸਾਂ ਤੇ, ਕਿਉਂਕਿ ਲੋਕਾਂ ਨੇ ਸਫ਼ਰ ਕਰਕੇ ਦੂਰ ਦੁਰਾਡੇ ਜਾਣਾ ਹੁੰਦਾ ਤਾਂ ਉਹਨਾਂ ਨੂੰ ਸਭ ਤੋਂ ਵੱਧ ਦਿੱਕਤ ਹੁੰਦੀ ਹੈ। ਪਰ ਉਸ ਦੇ ਨਾਲ ਜੁੜੀ ਇੱਕ ਚੰਗੀ ਖਬਰ, ਇੱਕ ਚੰਗੀ ਅਪਡੇਟ ਸਾਹਮਣੇ ਆਈ ਹੈ। ਸੋ ਸ਼ੁਰੂਆਤ ਕਰਦੇ ਹਾਂ PRTC ਤੇ ਪਨਬੱਸ ਮੁਲਾਜ਼ਮਾਂ ਦੀ ਹੜਤਾਲ ਦੀ ਕਾਲ ਤੋਂ, ਜਿਸ ਨੂੰ ਖਤਮ ਕਰ ਦਿੱਤਾ ਗਿਆ ਤੇਰਾਂ ਅਗਸਤ ਤੱਕ, ਯਾਨੀ ਤੇਰਾਂ ਅਗਸਤ ਤੱਕ ਇਹ ਹੜਤਾਲ ਮੁਲਤਵੀ ਕਰ ਦਿੱਤੀ ਗਈ ਹੈ। ਸਰਕਾਰ ਦੇ ਨਾਲ ਮੀਟਿੰਗ ਹੋਈ ਸੀ, ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਕਿਲੋਮੀਟਰ ਸਕੀਮ ਦੇ ਟੈਂਡਰ ਮੁਲਤਵੀ ਕਰਨ ਦਾ ਭਰੋਸਾ ਮਿਲਿਆ ਹੈ ਔਰ ਐਸੋਸੀਏਸ਼ਨ ਨੇ ਕਿਹਾ ਕਿ ਵਾਅਦਾ ਲਾਗੂ ਨਾ ਹੋਇਆ ਤਾਂ ਚੌਦਾਂ ਅਗਸਤ ਤੋਂ ਦੁਬਾਰਾ ਸਟ੍ਰਾਈਕ ਤੇ ਜਾਵਾਂਗੇ। ਮੁੱਖ ਮੰਤਰੀ ਅਤੇ ਟਰਾਂਸਪੋਰਟ ਮੰਤਰੀ ਦੇ ਘਰ ਅੱਗੇ ਧਰਨੇ ਦੀ ਚੇਤਾਵਨੀ ਵੀ ਦਿੱਤੀ ਗਈ। ਰੱਖੜੀ ਮੌਕੇ ਬੱਸਾਂ ਦੇ ਚੱਕਾ ਜਾਮ ਕਰਕੇ ਮੁਸ਼ਕਲਾਂ ਆ ਰਹੀਆਂ ਸੀ। ਕਈ ਵਾਰੀ ਟਾਈਮਿੰਗ ਬੜੀ ਮਹੱਤਵਪੂਰਨ ਹੁੰਦੀ ਹੈ ਔਰ ਐਸੋਸੀਏਸ਼ਨ ਵੀ ਇਹ ਗੱਲ ਚੰਗੀ ਤਰ੍ਹਾਂ ਜਾਣਦੀ ਹੈ ਕਿ ਜੇ ਇਸ ਟਾਈਮ ਤੇ ਸਟ੍ਰਾਈਕ ਕੀਤੀ ਤਾਂ ਸਰਕਾਰ ਜ਼ਰੂਰ ਗੱਲਬਾਤ ਦੇ ਲਈ ਸੱਦੇਗੀ ਔਰ ਗੱਲਾਂ ਬਾਤਾਂ ਤੇ ਸਹਿਮਤੀ ਵੀ ਬਣ ਸਕਦੀ ਹੈ, ਕਿਉਂਕਿ ਰੱਖੜੀ ਦੇ ਤਿਉਹਾਰ ਮੌਕੇ ਟਰਾਂਸਪੋਰਟ ਦੀ ਸਟ੍ਰਾਈਕ ਹੋਣਾ ਇਹ ਆਪਣੇ ਆਪ ਦੇ ਵਿੱਚ ਪਬਲਿਕ ਦੇ ਲਈ ਸਭ ਤੋਂ ਵੱਡੀ ਖੱਜਲ ਖੁਆਰੀ ਹੈ। ਬੇਸ਼ੱਕ ਸਟ੍ਰਾਈਕ ਕਰਨ ਵਾਲੇ ਵੀ ਕਈ ਵਾਰੀ ਇਹ ਚੀਜ਼ ਨਹੀਂ ਸੋਚਦੇ ਕਿ ਜਿਸ ਸਰਵਿਸ ਦੇ ਲਈ ਉਹਨਾਂ ਨੂੰ ਰੱਖਿਆ ਗਿਆ ਉਹ ਸਰਵਿਸ ਪਬਲਿਕ ਦੇ ਲਈ ਹੈ, ਤੇ ਜੇ ਉਹ ਪਬਲਿਕ ਦੀ ਖੱਜਲ ਖੁਆਰੀ ਕਰਨਗੇ ਤਾਂ ਫਿਰ ਉਹ ਆਪਣੇ ਕੰਮ ਦੇ ਨਾਲ ਇਨਸਾਫ ਕਿਵੇਂ ਹੋਏਗਾ। ਪਰ ਇਸ ਸਭ ਦੇ ਵਿੱਚ ਹੜਤਾਲ ਹੋਈ ਹੈ, ਹੜਤਾਲ ਦੀ ਕਾਲ ਦਿੱਤੀ ਗਈ, ਉਸ ਤੋਂ ਬਾਅਦ ਸਰਕਾਰ ਦੇ ਨਾਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਭਰੋਸਾ ਮਿਲਿਆ, ਭਰੋਸਾ ਮਿਲਣ ਤੋਂ ਬਾਅਦ ਹੜਤਾਲ ਕਾਲ ਆਫ ਕਰ ਦਿੱਤੀ ਗਈ ਤੇਰਾਂ ਤਰੀਕ ਤੱਕ ਔਰ ਨਾਲ ਹੀ ਕਹਿ ਦਿੱਤਾ ਕਿ ਜੇ ਚੌਦਾਂ ਤੱਕ ਕੋਈ ਫੈਸਲਾ ਨਾ ਹੋਇਆ ਤਾਂ ਫਿਰ ਦੁਬਾਰਾ ਤੋਂ ਧਰਨੇ ਤੇ ਜਾਵਾਂਗੇ।
ਫਿਕਰ ਕਰਨ ਦੀ ਲੋੜ ਨਹੀਂ। ਜਿਹੜੀ ਪੰਜਾਬ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਉਹ ਪੰਜਾਬ ਦੇ ਲੋਕਾਂ ਦੇ ਕੰਮਾਂ ਲਈ, ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਵਚਨਬੱਧ ਆ। ਇਹ ਜਿਹੜੀ ਫ੍ਰੀ ਸੇਵਾ ਭੈਣਾਂ ਨੂੰ ਦਿੱਤੀ ਆ ਬੱਸਾਂ ਦੇ ਵਿੱਚ ਫ੍ਰੀ ਲੇਡੀ ਸਵਾਰੀ, ਉਹ ਵੀ ਨਿਰੰਤਰ ਚੱਲਦੀ ਰਹੂਗੀ ਤੇ ਨਾਲ ਕੱਲ੍ਹ ਨੂੰ ਕੋਈ ਹੜਤਾਲ ਵਾਲੀ ਗੱਲ ਨਹੀਂ ਗੀ, ਬੱਸਾਂ ਨਿਰੰਤਰ ਚੱਲਣਗੀਆਂ। ਭੈਣਾਂ ਆਪਦੇ ਭਰਾਵਾਂ ਨੂੰ ਰੱਖੜੀ ਬੰਨ੍ਹਣ, ਜਿਹੜਾ ਇਹ ਪਵਿੱਤਰ ਤਿਉਹਾਰ ਆ, ਇਹ ਸਾਨੂੰ ਸਾਰਿਆਂ ਨੂੰ ਸਗੋਂ ਖੁਸ਼ੀ ਚਾਵਾਂ ਨਾਲ ਮਨਾਉਣਾ ਚਾਹੀਦਾ। ਤੇ ਜਿਹੜੇ ਸਾਡੇ ਕੋਈ ਮੁਲਾਜ਼ਮ ਨੇ, ਉਹਨਾਂ ਦੀਆਂ ਜਿਹੜੀਆਂ ਕੋਈ ਜੈਨੂਅਨ ਮੰਗਾਂ, ਇਸ ਤਰ੍ਹਾਂ ਹੜਤਾਲ ਕਰਕੇ ਨਹੀਂ ਇਹ ਹੱਲ ਹੁੰਦੀਆਂ। ਇਹ ਤੇ ਸਗੋਂ ਆਪਾਂ ਨੂੰ ਬਹਿ ਕੇ ਕੋਈ ਵੀ ਜਿਹੜਾ ਕੋਈ ਜੈਨੂਅਨ ਮਸਲਾ ਆ, ਉਹ ਬਹਿ ਕੇ ਹੱਲ ਕਰਨਾ ਚਾਹੀਦਾ। ਜਿਹੜਾ ਇਵੇਂ ਆਪਾਂ ਤਿਉਹਾਰਾਂ ਦੇ ਦਿਨਾਂ 'ਚ ਬੰਦ ਕਰਨ ਦੀ ਇਹੋ ਜਿਹੀ ਕਾਲ ਦਿੰਦੇ ਹਾਂ, ਇਹਦੇ ਨਾਲ ਲੋਕਾਂ ਦੇ ਮਨਾਂ 'ਚ ਵੀ ਕਿਤੇ ਨਾ ਕਿਤੇ ਬੰਦੇ ਦੇ ਪ੍ਰਤੀ ਗਲਤ ਭਾਵਨਾ ਉੱਠਦੀ ਆ ਵੀ ਕਿਉਂ ਇਹ ਬੰਦੇ ਵਾਰ-ਵਾਰ ਹੜਤਾਲ ਕਰਦੇ।
PRTC ਤੇ ਰੋਡਵੇਜ਼ ਮੁਲਾਜ਼ਮਾਂ ਵੱਲੋਂ ਭਾਵੇਂ ਕਿ ਆਪਣੀ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ, ਪਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਬੱਸ ਅੱਡਿਆਂ ਦੀ ਤਾਂ ਉੱਥੇ ਕਾਫੀ ਭੀੜ ਨਜ਼ਰ ਆ ਰਹੀ ਹੈ। ਇਸ ਵੇਲੇ ਮੈਂ ਅੰਮ੍ਰਿਤਸਰ ਬੱਸ ਸਟੈਂਡ ਤੇ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ, ਖਾਸ ਕਰਕੇ ਮਹਿਲਾਵਾਂ, ਕਿਉਂਕਿ ਰੱਖੜੀ ਦਾ ਤਿਉਹਾਰ ਹੈ ਔਰ ਇਹਨਾਂ ਨੇ ਆਪਣੇ ਆਪਣੇ ਭਰਾਵਾਂ ਦੇ ਕੋਲ ਪਹੁੰਚਣਾ ਹੈ, ਪਰ ਇੱਥੇ ਬੱਸਾਂ ਨਾ ਮਿਲਣ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ। ਕਿੱਥੇ ਜਾਣਾ ਤੁਸੀਂ ਔਰ ਕਦੋਂ ਆਏ ਇੱਥੇ?
ਸਾਨੂੰ ਭਾਜੀ ਦੋ ਘੰਟੇ ਹੋ ਗਏ ਖੜਿਆਂ ਨੂੰ। ਅਸੀਂ ਇੱਥੋਂ ਜਲੰਧਰ, ਜਲੰਧਰੋਂ ਪਠਾਨਕੋਟ ਜਾਣਾ ਵਾ ਤੇ ਟਾਈਮ ਦੇਖੋ ਕਿੰਨਾ। ਬੱਸਾਂ ਵਾਲੇ ਮਰਦਾਂ ਨੂੰ ਚੜਾਈ ਜਾਂਦੇ, ਬੀਬੀਆਂ ਨੂੰ ਚੜਾਉਂਦੇ ਨਹੀਂ। ਕਹਿੰਦੇ ਕਿ ਮਤਲਬ ਬੱਸ ਜਲੰਧਰ ਨਹੀਂ ਰੁਕ ਨਹੀਂ ਬਿਠਾ ਰਹੇ ਸਾਨੂੰ।
ਅੱਛਾ, ਮਤਲਬ ਸਰਕਾਰੀ ਬੱਸ ਨਹੀਂ ਬਿਠਾ ਰਹੇ?
ਉਹ ਕਹਿੰਦੇ ਕਿ ਚੰਡੀਗੜ੍ਹ ਜਾਣੀ ਆ, ਜਲੰਧਰ ਰੁਕਣੀ ਨਹੀਂ। ਜਲੰਧਰ ਇੰਨੀ ਦੂਰ ਆ ਇੱਥੋਂ, ਸੱਠ ਸੱਤਰ ਕਿਲੋਮੀਟਰ ਆ, ਤੇ ਕਹਿੰਦੇ ਜਲੰਧਰ ਰੁਕਣੀ ਨਹੀਂ ਬੱਸ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਕਿ ਸਰਕਾਰੀ ਬੱਸਾਂ ਇੱਥੇ ਜ਼ਰੂਰ ਪਹੁੰਚ ਰਹੀਆਂ ਨੇ, ਪਰ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਕਿ ਮਹਿਲਾਵਾਂ ਨੂੰ ਜੋ ਹੈ ਨਹੀਂ ਬਿਠਾਇਆ ਜਾ ਰਿਹਾ। ਤਾਂ ਬੱਸ ਸਟੈਂਡ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਰੋਡਵੇਜ਼ ਦੀ ਇੱਕ ਬੱਸ ਇੱਥੇ ਪਹੁੰਚੀ ਹੈ ਔਰ ਉਸ ਬੱਸ ਦੇ ਵੱਲ ਤੁਸੀਂ ਦੇਖੋ ਕਿ ਸਵਾਰੀਆਂ ਕਿਸ ਤਰੀਕੇ ਦੇ ਨਾਲ ਭੱਜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਅਸੀਂ ਕਹਿ ਸਕਦੇ ਕਿ ਸਿੱਧੇ ਤੌਰ ਤੇ ਜਿਹੜਾ ਹੜਤਾਲ ਦਾ ਅਸਰ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਨਜ਼ਰ ਆ ਰਿਹਾ ਹੈ। ਤਾਂ ਇੱਕ ਬੱਸ ਇੱਥੇ ਜਦੋਂ ਪਹੁੰਚਦੀ ਹੈ ਤਾਂ ਇੱਥੇ ਤੁਸੀਂ ਦੇਖ ਸਕਦੇ ਕਿ ਮਹਿਲਾਵਾਂ ਦੀ ਗਿਣਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ, ਕਿਉਂਕਿ ਰੱਖੜੀ ਦਾ ਤਿਉਹਾਰ ਵੀ ਹੈ ਔਰ ਮਹਿਲਾਵਾਂ ਨੂੰ ਫ੍ਰੀ ਸਫ਼ਰ ਦੀ ਜਿਹੜੀ ਸੁਵਿਧਾ ਬੱਸਾਂ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਸਵੇਰ ਤੋਂ ਬੱਸਾਂ ਜਿਹੜੀਆਂ ਨੇ ਉਹ ਨਾ ਚੱਲਣ ਕਰਕੇ ਕਈ ਕਈ ਘੰਟੇ ਤੋਂ ਇਹ ਜਿਹੜੀਆਂ ਸਵਾਰੀਆਂ ਨੇ ਉਹ ਇੱਥੇ ਇੰਤਜ਼ਾਰ ਕਰ ਰਹੀਆਂ ਸੀ। ਤਾਂ ਹੁਣ ਇੱਕ ਰਾਹਤ ਜ਼ਰੂਰ ਇਹਨਾਂ ਨੂੰ ਮਿਲੀ ਹੈ, ਪਰ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਨੇ ਉਹ ਪਰੇਸ਼ਾਨ ਹੋ ਰਹੀਆਂ ਨੇ।
ਤੇ ਮਜੀਠਾ ਦੇ ਕਸਬਾ ਚਵਿੰਡਾ ਦੇਵੀ ਦੇ ਵਿੱਚ ਲੁਟੇਰੇ ਬੇਖੌਫ ਨਜ਼ਰ ਆਏ ਨੇ। ਦਿਨ ਦਿਹਾੜੇ ਇੱਕ ਘਰ ਦੇ ਵਿੱਚ ਨਕਾਬਪੋਸ਼ ਲੁਟੇਰਾ ਵੜ ਗਿਆ। ਘਟਨਾ ਵੇਲੇ ਘਰ ਦੇ ਵਿੱਚ ਇੱਕ ਨਾਬਾਲਗ ਲੜਕੀ ਮੌਜੂਦ ਸੀ। ਕੁੜੀ ਨੇ ਖੁਦ ਨੂੰ ਕਮਰੇ 'ਚ ਬੰਦ ਕਰਕੇ ਆਪਣੀ ਜਾਨ ਬਚਾਈ। ਨਕਾਬਪੋਸ਼ ਲੁਟੇਰੇ ਨੇ ਘਰ ਦਾ ਦਰਵਾਜ਼ਾ ਖੜਕਾਇਆ ਉਸ ਵੇਲੇ ਸਤਾਰਾਂ ਸਾਲ ਦੀ ਲੜਕੀ ਜਿਹੜੀ ਘਰੇ ਇਕੱਲੀ ਸੀ, ਉਹ ਸਾਫ਼ ਸਫਾਈ ਕਰ ਰਹੀ ਸੀ। ਲੜਕੀ ਵੱਲੋਂ ਦਰਵਾਜ਼ਾ ਖੋਲ੍ਹਣ ਤੇ ਲੁਟੇਰਾ ਅੰਦਰ ਦਾਖਲ ਹੋ ਗਿਆ। ਕੁੜੀ ਨੇ ਮੌਕਾ ਸਾਂਭਦਿਆਂ ਖੁਦ ਨੂੰ ਇੱਕ ਕਮਰੇ ਦੇ ਵਿੱਚ ਲੌਕ ਕਰ ਲਿਆ, ਜਿਸ ਕਰਕੇ ਕੁੜੀ ਦੀ ਜਾਨ ਬਚ ਗਈ ਜਾਂ ਉਸ ਦੇ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਸੀ। ਤਾਂ ਇੱਕ ਨਕਾਬਪੋਸ਼ ਲੁਟੇਰਾ ਘਰ ਦੇ ਅੰਦਰ ਆਇਆ। ਉਸ ਨੂੰ ਪਤਾ ਸੀ ਕਿ ਕੁੜੀ ਇਕੱਲੀ ਹੈ, ਪਰ ਕੁੜੀ ਕਿਸੇ ਤਰੀਕੇ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲਿਆ ਔਰ ਬਚ ਗਈ। ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ। ਪੱਗ ਬੰਨੀ ਹੈ ਇੱਕ ਵਿਅਕਤੀ ਦੇ, ਸਰਦਾਰ ਮੁੰਡਾ, ਚਸ਼ਮਾ ਲਾਇਆ ਔਰ ਮੂੰਹ ਤੇ ਰੁਮਾਲ ਬੰਨਿਆ ਹੋਇਆ। ਜਿਵੇਂ ਹੀ ਲੜਕੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਭੱਜ ਕੇ ਘਰ ਦੇ ਅੰਦਰ ਆ ਗਿਆ। ਕੁੜੀ ਅੰਦਰ ਗਈ ਔਰ ਆਪਣੇ ਆਪ ਨੂੰ ਰੂਮ 'ਚ ਲੌਕ ਕਰ ਲਿਆ। ਕਾਫੀ ਦੇਰ ਤੱਕ ਉਹ ਰੂਮ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦਾ ਰਿਹਾ, ਧੱਕੇ ਮਾਰਦਾ ਰਿਹਾ ਔਰ ਅਖੀਰ ਉੱਥੋਂ ਭੱਜ ਗਿਆ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਦਿਨ ਦਿਹਾੜੇ ਇਸ ਤਰੀਕੇ ਦਾ ਵਾਕਿਆ ਹੋਇਆ ਔਰ ਉਸ ਤੋਂ ਬਾਅਦ ਗਲੀ ਦੇ ਵਿੱਚ ਵੀ ਇਹ ਚੋਰ ਭੱਜਦਾ ਦਿਖਾਈ ਦਿੱਤਾ ਹੈ। ਇਹ ਲੁਟੇਰਾ ਦਿਨ ਦਿਹਾੜੇ ਇੱਕ ਘਰ ਦੇ ਵਿੱਚ ਦਾਖਲ ਹੋਇਆ ਸੀ। ਇੱਕ ਲੜਕੀ ਜੋ ਘਰ ਦੇ ਵਿੱਚ ਇਕੱਲੀ ਸੀ, ਉਸ ਵੇਲੇ ਸਾਫ਼ ਸਫਾਈ ਕਰ ਰਹੀ ਸੀ। ਇਹ ਤਸਵੀਰ ਹੈ, ਜਦੋਂ ਉਸ ਲੜਕੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਇੱਕਦਮ ਲੁਟੇਰਾ ਘਰ ਦੇ ਅੰਦਰ ਆ ਗਿਆ। ਅੰਦਰ ਆ ਕੇ ਉਸਨੇ ਮੇਨ ਡੋਰ ਬੰਦ ਕੀਤਾ ਤੇ ਮੇਨ ਡੋਰ ਬੰਦ ਕਰਕੇ ਜਦੋਂ ਭੱਜ ਕੇ ਕੁੜੀ ਵੱਲ ਆਇਆ ਤਾਂ ਲੜਕੀ ਨੇ ਫਟਾਫਟ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਤਾਂ ਇਸ ਲੜਕੀ ਦਾ ਬਚਾਅ ਹੋ ਗਿਆ, ਨਹੀਂ ਤੇ ਲੁਟੇਰਾ ਕਿਸੇ ਵੀ ਤਰੀਕੇ ਦਾ ਨੁਕਸਾਨ ਕਰ ਸਕਦਾ ਸੀ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਇਸ ਲੁਟੇਰੇ ਦੀ ਦੇ ਉਸਦੇ ਬੇਖੌਫਪਣ ਨੂੰ ਦਰਸਾਉਂਦੀਆਂ ਨੇ ਕਿ ਕਿੰਨਾ ਬੇਖੌਫ ਹੋ ਕੇ ਲੁਟੇਰੇ ਇਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਕੋਈ ਨਸ਼ੇੜੀ ਵੀ ਹੋ ਸਕਦਾ, ਪਰ ਤਸਵੀਰਾਂ ਆਪਣੇ ਆਪ ਦੇ ਵਿੱਚ ਆਗਾਹ ਕਰਨ ਵਾਲੀਆਂ ਨੇ ਕਿ ਬਹੁਤ ਜ਼ਿਆਦਾ ਸੁਚੇਤ ਰਹਿਣ ਦੀ ਜ਼ਰੂਰਤ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਗੱਲਬਾਤ ਦੇ ਲਈ। ਰਾਜੀਵ, ਸਾਫ਼ ਨਜ਼ਰ ਆ ਰਿਹਾ ਹੈ ਤਸਵੀਰਾਂ ਦੇ ਵਿੱਚ ਕਿ ਕਿਵੇਂ ਇੱਕ ਲੜਕੀ ਨੂੰ ਉਸਨੇ ਕੋਸ਼ਿਸ਼ ਕੀਤੀ ਉਸ ਉਸ ਦੇ ਨਾਲ ਕੋਈ ਬਦਕਲਾਮੀ ਕਰਨ ਦੀ ਜਾਂ ਉਹਨਾਂ ਦੇ ਘਰੇ ਕੋਈ ਲੁੱਟ ਖੋਹ ਦੀ ਨੀਅਤ ਦੇ ਨਾਲ ਦਾਖਲ ਹੋਇਆ। ਕੋਈ ਪੁਲਿਸ ਟਰੇਸ ਕਰ ਪਾਈ ਹੈ? ਹੁਣ ਤੱਕ ਕੁਝ ਪਤਾ ਚੱਲਿਆ ਕੌਣ ਸੀ, ਕਿਵੇਂ ਹੋਇਆ ਸਾਰਾ ਕੁਝ?
ਆ ਬਿਲਕੁਲ, ਦੇਖੋ, ਪਰਿਵਾਰ ਦੀ ਇੱਕ ਨਾਰਾਜ਼ਗੀ ਹੈ ਕਿ ਹਾਲੇ ਤੱਕ ਇਸ ਬਾਰੇ ਕੋਈ ਵੀ ਠੋਸ ਜਿਹੜੀ ਕਾਰਵਾਈ ਹੈ ਉਹ ਨਹੀਂ ਹੋਈ। ਹਾਲਾਂਕਿ ਪੁਲਿਸ ਆਪਣੇ ਪੱਧਰ ਤੇ ਕਹਿ ਰਹੀ ਹੈ ਕਿ ਇਸ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ, ਪਰ ਆਪਣੇ ਆਪ ਦੇ ਵਿੱਚ ਬੜਾ ਹੈਰਾਨ ਕਰਨ ਵਾਲਾ ਮਾਮਲਾ ਹੈ ਕਿ ਇਸ ਤਰੀਕੇ ਦੇ ਨਾਲ ਇੱਕ ਘਰ ਦੇ ਅੰਦਰ ਦਾਖਲ ਹੋ ਜਾਣਾ, ਔਰ ਜੇਕਰ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਨਾ ਇੰਸਟਾਲ ਹੁੰਦਾ ਤਾਂ ਸ਼ਾਇਦ ਕੋਈ ਇਸ ਗੱਲ ਤੇ ਯਕੀਨ ਵੀ ਜੋ ਹੈ ਨਾ ਕਰਦਾ। ਪਰ ਜਿਹੜੀ ਗੱਲ ਪਰਿਵਾਰ ਵੱਲੋਂ ਕਹੀ ਗਈ ਹੈ ਕਿ ਉਹ ਜਿਹੜੇ ਵੀ ਸ਼ਖਸ ਸੀ ਉਸ ਵੱਲੋਂ ਇਹ ਵੀ ਗੱਲ ਕਹੀ ਗਈ, ਕਿਉਂਕਿ ਬੱਚੀ ਦਾ ਜੋ ਪਿਤਾ ਉਸ ਦੀ ਬਾਜ਼ਾਰ ਦੇ ਵਿੱਚ ਚਵਿੰਡਾ ਦੇਵੀ ਜਿਹੜਾ ਬਾਜ਼ਾਰ ਹੈ ਉੱਥੇ ਦੁਕਾਨ ਵੀ ਹੈ, ਤਾਂ ਇਹ ਵੀ ਗੱਲ ਕਹੀ ਗਈ ਹੈ ਕਿ ਹੁਣ ਅਸੀਂ ਦੁਕਾਨ ਤੇ ਆ ਕੇ ਵੀ ਦੇਖਾਂਗੇ, ਯਾਨੀ ਕਿ ਇੱਕ ਸਿੱਧੇ ਤੌਰ ਤੇ ਧਮਕੀ ਵੀ ਜਾਂਦੇ ਜਾਂਦੇ ਜੋ ਹੈ ਉਹਨਾਂ ਵੱਲੋਂ ਦਿੱਤੀ ਗਈ ਹੈ।
ਹੂੰ
ਤਾਂ ਜਿਸ ਕਰਕੇ ਪਰਿਵਾਰ ਕਿਤੇ ਨਾ ਕਿਤੇ ਸਹਿਮ ਦੇ ਵਿੱਚ ਹੈ, ਡਰਿਆ ਹੋਇਆ ਹੈ, ਕਿਉਂਕਿ ਲਗਾਤਾਰ ਅਜਿਹੀਆਂ ਜਿਹੜੀਆਂ ਵਾਰਦਾਤਾਂ ਵੀ ਸਾਹਮਣੇ ਹੁਣ ਤੱਕ ਆਉਂਦੀਆਂ ਰਹੀਆਂ ਨੇ। ਪਰ ਇੱਕ ਅਸੀਂ ਕਹਿ ਸਕਦੇ ਕਿ ਉਸ ਬੱਚੀ ਦੀ
ਜਿਹੜੀ ਸਮਝਦਾਰੀ ਹੈ ਜਾਂ ਸੂਝ-ਬੂਝ ਜਿਹੜੀ ਉਸਨੇ ਵਰਤੀ ਕਿ ਉਸ ਵੱਲੋਂ ਆਪਣੇ ਘਰ ਦੇ ਅੰਦਰ ਹੀ ਇੱਕ ਕਮਰੇ ਦੇ ਅੰਦਰ ਦਰਵਾਜ਼ਾ ਜੋ ਹੈ ਬੰਦ ਕਰਕੇ ਆਪਣੀ ਜਾਨ ਵੀ ਬਚਾਈ ਗਈ। ਔਰ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਕੋਈ ਵੀ ਅਣਸੁਖਾਵੀਂ ਇਸ ਤਰੀਕੇ ਦੀ ਘਟਨਾ ਵਾਪਰ ਸਕਦੀ ਸੀ ਜੇਕਰ ਬੱਚੀ ਇਸ ਤਰੀਕੇ ਦੇ ਨਾਲ ਸੂਝ-ਬੂਝ ਦੇ ਨਾਲ ਕੰਮ ਨਾ ਲੈਂਦੀ। ਤਾਂ ਹੁਣ ਅਗਲਾ ਜਿਹੜਾ ਕੰਮ ਹੈ ਪੁਲਿਸ ਦਾ ਹੈ, ਜਦੋਂ ਤੱਕ ਜਾਂਚ ਨਹੀਂ ਹੁੰਦੀ ਉਦੋਂ ਤੱਕ ਕੁਝ ਵੀ ਸਪਸ਼ਟ ਤੌਰ ਤੇ ਨਹੀਂ ਕਿਹਾ ਜਾ ਸਕਦਾ ਕਿ ਇਹ ਜਿਹੜਾ ਸ਼ਖਸ ਹੈ ਇਸ ਦਾ ਉਸ ਘਰ ਦੇ ਅੰਦਰ ਦਾਖਲ ਹੋਣ ਦਾ ਮਕਸਦ ਕੀ ਸੀ ਔਰ ਇਹ ਕਿੱਥੋਂ ਦਾ ਰਹਿਣ ਵਾਲਾ ਹੈ।
ਰਾਜੀਵ, ਧਮਕੀ ਧਮਕੀ ਕਿਸ ਤਰੀਕੇ ਨਾਲ ਦਿੱਤੀ ਗਈ ਹੈ?
ਔਰ ਜੇਕਰ ਇਸ ਵੱਲੋਂ ਅਜਿਹੀ ਜਿਸ ਜੋ ਪਰਿਵਾਰ ਵੱਲੋਂ ਬਿਆਨ ਵੀ ਦਿੱਤੇ ਗਏ ਨੇ, ਉਹਨਾਂ ਦੇ ਕਹਿਣਾ ਹੈ ਕਿ ਜਦੋਂ ਇਸ ਬੱਚੀ ਨੇ ਦਰਵਾਜ਼ਾ ਬੰਦ ਕਰ ਲਿਆ ਔਰ ਉਸ ਵੱਲੋਂ ਜੋ ਹੈ ਸ਼ੋਰ ਮਚਾਇਆ ਗਿਆ, ਤਾਂ ਜਾਂਦੇ ਜਾਂਦੇ ਇਹ ਗੱਲ ਇਹਨਾਂ ਵੱਲੋਂ ਕਹੀ ਗਈ ਹੈ ਕਿ ਹੁਣ ਅਗਲੀ ਵਾਰ ਅਸੀਂ ਦੁਕਾਨ ਦੇ ਉੱਤੇ ਟੱਕਰਾਂਗੇ, ਯਾਨੀ ਕਿ ਉਸਦੇ ਪਿਤਾ ਦੀ ਦੁਕਾਨ ਹੈ, ਇਸ ਕਰਕੇ ਇਹਨਾਂ ਲੋਕਾਂ ਨੂੰ ਇਸ ਬਾਰੇ ਵੀ ਇਹਦਾ ਮਤਲਬ ਕਿ ਜਾਣਕਾਰੀ ਹੋਏਗੀ। ਇਹ ਲੋਕ ਕਿਤੇ ਨਾ ਕਿਤੇ ਇਹਨਾਂ ਵੱਲੋਂ ਪਹਿਲਾਂ ਜਾਂ ਤਾਂ ਇਹ ਆਸ-ਪਾਸ ਦੇ ਹੀ ਰਹਿਣ ਵਾਲੇ ਨੇ, ਤਾਂ ਜਦੋਂ ਤੱਕ ਇਹਨਾਂ ਦੀ ਸ਼ਨਾਖਤ ਨਹੀਂ ਕੀਤੀ ਜਾਂਦੀ ਉਦੋਂ ਤੱਕ ਕੁਝ ਵੀ ਕਹਿਣਾ ਮੁਸ਼ਕਿਲ ਥੋੜਾ ਜ਼ਰੂਰ ਹੋਏਗਾ, ਪਰ ਜਲਦ ਉਮੀਦ ਹੈ ਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰਕੇ ਜਲਦ ਇਹਨਾਂ ਨੂੰ ਗ੍ਰਿਫਤਾਰ ਕਰੇਗੀ ਔਰ ਪੂਰਾ ਖੁਲਾਸਾ ਕੀਤਾ ਜਾਏਗਾ ਕਿ ਆਖਿਰਕਾਰ ਇੱਕ ਘਰ ਦੇ ਅੰਦਰ ਦਾਖਲ ਹੋਣ ਦਾ ਇਹਨਾਂ ਦਾ ਕੀ ਮਕਸਦ ਸੀ।
ਹੂੰ
ਜੀ।
ਠੀਕ ਹੈ, ਧੰਨਵਾਦ ਰਾਜੀਵ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਮਕਸਦ ਕੀ ਸੀ, ਪੁਲਿਸ ਇਹ ਜ਼ਰੂਰ ਇਹਨਾਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ ਕਿ ਇਹਨਾਂ ਨੂੰ ਫੜ ਕੇ ਪਤਾ ਕੀਤਾ ਜਾ ਸਕੇ ਕਿ ਕਿਉਂ ਇਹ ਘਰ ਦੇ ਵਿੱਚ ਅੰਦਰ ਵੜਿਆ। ਔਰ ਦੂਸਰੀ ਗੱਲ, ਜਿਹੜਾ ਇਹ ਜਾਣ ਲੱਗਿਆ ਕਹਿ ਕੇ ਗਿਆ ਕਿ ਅਸੀਂ ਦੁਕਾਨ ਤੇ ਵੀ ਟੱਕਰਾਂਗੇ ਜਾਂ ਦੇਖਾਂਗੇ, ਸਿੱਧੀ ਸਿੱਧੀ ਧਮਕੀ ਵੀ ਦੇ ਕੇ ਗਿਆ, ਪਰ ਉਸ ਲੜਕੀ ਨੇ ਕਿਸੇ ਤਰੀਕੇ ਆਪਣੇ ਆਪ ਨੂੰ ਬਚਾ ਲਿਆ। ਉਸਨੇ ਝੋਲੇ ਦੇ ਵਿੱਚੋਂ ਕੁਝ ਕੱਢਿਆ ਵੀ, ਕੋਈ ਹਥਿਆਰ, ਔਰ ਕੋਸ਼ਿਸ਼ ਕੀਤੀ ਲੜਕੀ ਨੂੰ ਮਾਰਨ ਦੀ ਜਾਂ ਉਸ ਨੂੰ ਨੁਕਸਾਨ ਪਹੁੰਚਾਉਣ ਦੀ, ਪਰ ਲੜਕੀ ਨੇ ਦਰਵਾਜ਼ਾ ਬੰਦ ਕਰਕੇ ਆਪਣਾ ਬਚਾਅ ਕਰ ਲਿਆ, ਜਿਸ ਤੋਂ ਬਾਅਦ ਇਸ ਨੂੰ ਭੱਜਣ ਲਈ ਮਜਬੂਰ ਹੋਣਾ ਪਿਆ। ਰਵਾਇਤੀ ਪਹਿਨਾਵੇ ਨੂੰ ਲੈ ਕੇ ਇੱਕ ਰੈਸਟੋਰੈਂਟ ਦੇ ਬਾਹਰ ਵਿਵਾਦ ਖੜਾ ਹੋ ਗਿਆ। ਦਰਅਸਲ ਮਹਿਲਾ ਸਲਵਾਰ ਸੂਟ ਪਾ ਕੇ ਆਪਣੇ ਪਤੀ ਦੇ ਨਾਲ ਤੁਬਾਤਾ ਰੈਸਟੋਰੈਂਟ ਪਹੁੰਚੀ, ਪਰ ਉੱਥੇ ਸਟਾਫ ਨੇ ਉਹਨਾਂ ਨੂੰ ਐਂਟਰੀ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਰੈਸਟੋਰੈਂਟ ਦੇ ਬਾਹਰ ਹੀ ਰੋਕੀ ਰੱਖਿਆ।
पीतमपुरा मेट्रो स्टेशन के कैंपस में जो कुबाटा रेस्टोरेंट है, इस रेस्टोरेंट में मैं और पूजा आए थे। हमारा ड्रेस कोड ये था। इन्होंने हमारे को रोक दिया और हमारे सामने दूसरों को जो कम कपड़े में थे उनको जाने दिया, ये बोल के कि आपका इंडियन एथनिक ड्रेस को हम अलाउ नहीं करेंगे।
ਇਸ ਘਟਨਾ ਦਾ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਨੇ ਰੈਸਟੋਰੈਂਟ ਦੇ ਖਿਲਾਫ ਸਖਤ ਐਕਸ਼ਨ ਦੀ ਮੰਗ ਕੀਤੀ ਤੇ ਜਿਵੇਂ ਹੀ ਮਾਮਲਾ ਦਿੱਲੀ ਸਰਕਾਰ ਤੱਕ ਪਹੁੰਚਿਆ, ਦਿੱਲੀ ਦੇ ਮੰਤਰੀ ਕਪਿਲ ਸ਼ਰਮਾ ਨੇ ਘਟਨਾ ਤੇ ਸਵਾਲ ਚੱਕੇ ਤੇ ਇਸ ਨੂੰ ਅਸਵੀਕਾਰਨਯੋਗ ਦੱਸਿਆ। ਉਹਨਾਂ ਕਿਹਾ ਕਿ ਕੀ ਸੀਐਮ ਰੇਖਾ ਗੁਪਤਾ ਨੇ ਘਟਨਾ ਦਾ ਸਖਤ ਨੋਟਿਸ ਲਿਆ ਤੇ ਅਧਿਕਾਰੀਆਂ ਨੂੰ ਘਟਨਾ ਦੀ ਤੁਰੰਤ ਜਾਂਚ ਦੇ ਹੁਕਮ ਦਿੱਤੇ ਨੇ। ਖੈਰ, ਜਦੋਂ ਭਾਰਤ 'ਚ ਹੀ ਇੱਕ ਭਾਰਤੀ ਰੈਸਟੋਰੈਂਟ 'ਚ ਭਾਰਤੀ ਪਹਿਰਾਵਾ ਪਾਉਣ ਤੇ ਐਂਟਰੀ ਨਾ ਮਿਲੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਹੁਣ ਜ਼ਿਕਰ ਦੋ ਸਾਂਸਦਾਂ ਦੀ ਬਹਿਸ ਦਾ, ਉਹ ਵੀ ਮੀਡੀਆ ਦੇ ਕੈਮਰਿਆਂ ਦੇ ਸਾਹਮਣੇ। ਸੰਸਦ ਭਵਨ ਦੇ ਬਾਹਰ ਰਵਨੀਤ ਬਿੱਟੂ ਤੇ ਗੁਰਜੀਤ ਔਜਲਾ ਵਿਚਾਲੇ ਖੂਬ ਬਹਿਸ ਹੋਈ।
अगर इनकी माने
पावर में आते,
ਦੋਨਾਂ ਸਾਂਸਦਾਂ 'ਚ ਇਹ ਬਹਿਸ ਰਾਹੁਲ ਗਾਂਧੀ ਦੀ ਹਾਲ ਹੀ 'ਚ ਕੀਤੀ ਗਈ ਪ੍ਰੈਸ ਕਾਨਫਰੰਸ ਨੂੰ ਲੈ ਕੇ ਸੀ, ਜਿਸ ਵਿੱਚ ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਅਤੇ ਬੀਜੇਪੀ ਤੇ ਵੋਟਾਂ ਚੋਰੀ ਕਰਨ ਦੇ ਆਰੋਪ ਲਾਏ।
पूरी पूरी पावर में आते, धांधली से जीते हुए होते तो
ਰਾਹੁਲ ਦੀ ਪ੍ਰੈਸ ਕਾਨਫਰੰਸ ਦਾ ਅਸਰ ਸੰਸਦ 'ਚ ਵੀ ਦੇਖਣ ਨੂੰ ਮਿਲਿਆ। ਸੰਸਦ ਭਵਨ ਦੇ ਪ੍ਰੀਮਿਸਿਸ ਦੇ ਵਿੱਚ ਦੋ ਐਮਪੀ ਮੀਡੀਆ ਦੇ ਸਾਹਮਣੇ ਬਹਿਸ ਕਰਨ ਲੱਗੇ।
ये एमपी कैसे बने, हम कैसे हार गए, फिर तो हम भी सब जीते अगर ये चीजें होती।
तब तक तब तक तब तक इनका मंशा था कि चार सौ पार शायद लग जाएंगी। उसके बाद इन्होंने को पता चला कि देश का मूड क्या हो गया है।
नहीं, फिर तो सब कुछ हमारे हाथ में ही है।
फिर इन्होंने इन्हों, इन्होंने एक दो तीन चार प्लान बना के रखे हैं, A plan, B plan, C plan. अब बी प्लान जो है वो महाराष्ट्र में दे दिया, उसके आगे भी सी प्लान होगा।
आप भी क्वेश्चन करा करो भाई, आप आप जो एमपी यहाँ पे रोज प्रदर्शन करते हो, ये कैसे एमपी आ गए आप जीत के भाई?
मैं तो कह रहा हूं, मैं तो कह हम तो हम तो पूरी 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 पावर में आते, पूरी पावर में आते, हाँ पूरी पूरी पावर में आते, ये होते तो पूरी पावर में आते, इसीलिए इसीलिए ये लोग पावर में नहीं आए।
आप क्यों नहीं पूछते? क्या इनको इस्तीफा देना चाहिए? हाँ, ये भी तो फिर अगर इनकी माने तो बिल्कुल ये बिल्कुल ये धांधली से जीते हुए हैं। इसका मतलब तो यही हुआ ना भी ये बिल्कुल धांधली से जीत के आए हुए हैं जो ये कह रहे हैं।
हम सरकार बनाने जा रहे थे, बनी।
ਤਾਂ ਅਕਸਰ ਬਿਆਨਬਾਜ਼ੀ ਨੇਤਾਵਾਂ ਦੇ ਵਿੱਚ ਚੱਲਦੀ ਰਹਿੰਦੀ ਹੈ, ਖਾਸ ਕਰਕੇ ਰਾਹੁਲ ਗਾਂਧੀ ਨੇ ਜਦੋਂ ਤੋਂ ਚੋਣ ਕਮਿਸ਼ਨ ਤੇ ਸਵਾਲ ਚੱਕੇ ਨੇ, ਉਦੋਂ ਤੋਂ ਕਾਂਗਰਸ ਦੇ ਐਮਪੀ ਕਾਫੀ ਸਰਗਰਮ ਹੋਏ ਨੇ ਔਰ ਉਧਰ ਜਵਾਬ 'ਚ ਬੀਜੇਪੀ ਵੀ ਪੂਰੀ ਤਿਆਰੀ 'ਚ ਹੈ। ਪਰ ਜਦੋਂ ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਇਸ ਤਰੀਕੇ ਨਾਲ ਦੋ ਸਾਂਸਦਾਂ ਦੀ ਤੂ ਤੂ ਮੈਂ ਮੈਂ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਫਾਜ਼ਿਲਕਾ ਤੋਂ। ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਵਿੱਚ ਸਤਲੁਜ ਨਦੀ 'ਚ ਵੱਧ ਰਹੇ ਪਾਣੀ ਦੇ ਪੱਧਰ ਦੀ ਵਜ੍ਹਾ ਨਾਲ ਕਿਸਾਨਾਂ ਦੀਆਂ ਫਸਲਾਂ ਇਸ ਦੀ ਚਪੇਟ 'ਚ ਆ ਰਹੀਆਂ। ਫਾਜ਼ਿਲਕਾ ਦੇ ਪਿੰਡ ਮੁਹਾਰ ਖੀਵਾ 'ਚ ਸਤਲੁਜ ਨਦੀ ਦਾ ਪਾਣੀ ਦਾ ਪੱਧਰ ਵਧਣ ਨਾਲ ਕਰੀਬ ਚਾਰ ਸੌ ਏਕੜ ਫਸਲ ਪਾਣੀ 'ਚ ਡੁੱਬ ਗਈ।
ਹਾਲਾਤ ਜੀ ਬਹੁਤ ਮਾੜੇ ਨੇ ਸਾਡੇ। ਹਰ ਸਾਲ ਹੀ ਚਾਰ ਪੰਜ ਸੌ ਕਿੱਲਾ ਡੁੱਬ ਹੀ ਜਾਂਦਾ ਹੈ। ਪਾਕਿਸਤਾਨ ਦਾ ਪਾਣੀ ਆਉਂਦਾ ਸਤਲੁਜ, ਇਹ ਸਤਲੁਜ ਦਾ ਵੀ ਮਾਰ ਕਰਦਾ ਹੈ, ਰਾਵੀ ਦਾ ਵੀ ਪਾਣੀ ਆਉਂਦਾ ਹੈ। ਪਾਕਿਸਤਾਨ ਨੇ ਬੰਨ ਬੰਨਿਆ ਹੋਇਆ, ਜਦੋਂ ਪਾਣੀ ਵੱਧ ਹੁੰਦਾ ਹੈ ਉਦੋਂ ਵੱਢ ਦਿੰਦੇ ਆ।
ਪਿਛਲੇ ਤਿੰਨ ਦਿਨਾਂ 'ਚ ਪਿੰਡ 'ਚ ਹਾਲਾਤ ਵਿਗੜ ਰਹੇ ਨੇ। ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਫਸਲ ਤਾਂ ਬਰਬਾਦ ਹੋ ਹੀ ਰਹੀ ਹੈ, ਪਸ਼ੂਆਂ ਦਾ ਚਾਰਾ ਤੱਕ ਖਤਮ ਹੋ ਗਿਆ ਹੈ।
ਹੁਣ ਤਾਂ ਹਾਲਾਤ ਆ ਵੇਖੀ ਜਾਂਦੇ ਜੇ, ਮਾੜੇ ਹੀ ਨੇ। ਚਾਰਾ ਨਹੀਂ ਰਹਿ ਗਿਆ ਮੱਝਾਂ ਵਾਸਤੇ ਤੇ ਰਕਬਾ ਤਾਂ ਡੁੱਬਿਆ ਦੇਖਦੇ ਹੀ ਪਏ ਜੇ ਤੁਸੀਂ।
ਇਹ ਪਾਣੀ ਆਇਆ ਕਿੱਥੋਂ?
ਪਾਣੀ ਪਾਕਿਸਤਾਨ ਵਾਲੇ ਪਾਸੋਂ ਆਈ ਜਾਂਦਾ।
ਪਿੰਡ ਦੇ ਲੋਕ ਡਰੇ ਹੋਏ ਨੇ ਤੇ ਆਪਣੀਆਂ ਤਿਆਰੀਆਂ ਜੁਟੇ ਨੇ। ਜੇਕਰ ਪਾਣੀ ਦਾ ਪੱਧਰ ਹੋਰ ਵਧਿਆ ਤਾਂ ਉਹਨਾਂ ਨੂੰ ਘਰ ਵੀ ਛੱਡਣੇ ਪੈ ਸਕਦੇ ਨੇ। ਤੇ ਹੁਣ ਜ਼ਿਕਰ news eighteen ਦੀ ਮੁਹਿੰਮ ਦਾ। ਮੌਨਸੂਨ ਦੇ ਮੌਸਮ ਦੇ ਵਿੱਚ, ਬਰਸਾਤਾਂ ਦੇ ਮੌਸਮ ਦੇ ਵਿੱਚ ਪੌਦੇ ਲਾਉਣਾ ਇਹ ਸਭ ਤੋਂ ਬਿਹਤਰ ਮੌਕਾ ਹੁੰਦਾ ਹੈ, ਜਦੋਂ ਅਸੀਂ ਇਸ ਮੁਹਿੰਮ ਦੇ ਜ਼ਰੀਏ ਆਪਣਾ ਪ੍ਰਕਿਰਤੀ ਦੇ ਵਿੱਚ ਯੋਗਦਾਨ ਪਾ ਸਕਦੇ ਹਾਂ। ਔਰ ਸਾਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ ਪਬਲਿਕ ਦਾ, ਸਾਡੇ ਵਿਊਅਰਸ ਦਾ, ਦਰਸ਼ਕਾਂ ਦਾ, ਜਿਹੜੇ ਸਾਨੂੰ ਵੱਧ ਤੋਂ ਵੱਧ ਵੀਡੀਓ ਭੇਜਦੇ ਨੇ ਔਰ ਅਸੀਂ ਉਹ ਵੀਡੀਓ ਆਪਣੀ ਟੀਵੀ ਸਕਰੀਨ ਤੇ ਸਾਂਝਾ ਕਰਦੇ ਹਾਂ ਤਾਂ ਕਿ ਵੱਧ ਤੋਂ ਵੱਧ ਉਤਸ਼ਾਹਿਤ ਹੋ ਸਕਣ, ਉਹਨਾਂ ਨੂੰ ਉਤਸ਼ਾਹਿਤ ਕਰ ਸਕੀਏ ਔਰ ਵੱਧ ਤੋਂ ਵੱਧ ਆਪਣੀ ਇਸ ਮੁਹਿੰਮ ਦੇ ਵਿੱਚ ਜੋੜ ਸਕੀਏ।
ਇੱਕ ਰੁੱਖ ਲਗਾਉਣ ਨਾਲ ਫ਼ਰਕ ਤਾਂ।
ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਾਉਣ ਨਾਲ ਫ਼ਰਕ ਤਾਂ ਪੈਂਦਾ ਹੈ।
ਇੱਕ ਬੂਟਾ
ਫ਼ਰਕ ਤਾਂ।
ਫਰਕ ਤਾਂ ਪੈਂਦਾ ਹੈ। ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਤਾਂ ਫਰਕ ਤਾਂ ਪੈਂਦਾ ਹੈ। ਜਦੋਂ ਕੋਈ ਵੀ ਛੋਟੀ ਜਿਹੀ ਕੋਸ਼ਿਸ਼ ਕਰਾਂਗੇ ਔਰ ਉਹ ਕੋਸ਼ਿਸ਼ ਦੇਸ਼ ਹਿੱਤ 'ਚ ਹੋਏਗੀ, ਸਮਾਜ ਹਿੱਤ 'ਚ ਹੋਏਗੀ, ਵਾਤਾਵਰਨ ਪੱਖੀ ਹੋਏਗੀ, ਤਾਂ ਜ਼ਾਹਿਰ ਜਿਹੀ ਗੱਲ ਹੈ, ਜ਼ਰੂਰ ਕਹਿਣਾ ਪਏਗਾ ਕਿ ਫਰਕ ਤਾਂ ਪੈਂਦਾ ਹੈ। ਅੱਜ ਦੀ ਇਸ ਖਾਸ ਪੇਸ਼ਕਸ਼ 'ਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।